ਸਤਿ ਸ਼੍ਰੀ ਅਕਾਲ ਜੀ। ਤੰਦਰੁਸਤੀ ਹੀ ਇੱਕ ਵਡਮੁੱਲੀ ਦੌਲਤ ਹੈ। ਜੇ ਤੁਸੀਂ ਫਸਟ ਪਾਰਟ ਨਹੀਂ ਸੁਣਿਆ ਤਾਂ ਜ਼ਰੂਰ ਸੁਣਨਾ। ਡਾਕਟਰ ਵੀਲਰ ਦੇ ਉਪਰੋਕਤ 10 ਨੁਕਤੇ ਅਮੋਲਕ ਹਨ। ਇਹ ਨੁਕਤੇ ਤੁਹਾਡੇ 'ਚ ਬਦਲਾਅ ਲਿਆ ਸਕਦੇ ਹਨ, ਜਿਉਣਾ ਸਿਖਾ ਸਕਦੇ ਹਨ। ਜੇ ਤੁਸੀਂ ਇਹਨਾਂ ਨੁਕਤਿਆਂ ਨੂੰ ਮੰਨ ਕੇ ਨਿਯਮ ਨਾਲ ਪਾਲਣਾ ਕਰਦੇ ਹੋ ਤਾਂ ਹਰ ਹਾਲਤ 'ਚ ਨਿਸ਼ਾਨੇ ਦੀ ਪ੍ਰਾਪਤੀ ਤੁਸੀਂ ਸਫਲ ਹੁੰਦੇ ਲੰਮੀ ਉਮਰ ਭੋਗੋਗੇ। ਜੇ ਸਿਹਤ ਠੀਕ ਨਾ ਰਹੀ ਤਾਂ ਕੀ ਤੁਹਾਡਾ ਕੰਮ ਪੂਰ ਚੜ੍ਹੇਗਾ? ਬਿਸਤਰੇ 'ਤੇ ਲਿਟਿਆ ਬੰਦਾ ਲਾਸ਼ ਵਾਂਗ ਹੁੰਦਾ। ਸੋ ਤੁਹਾਨੂੰ ਆਪਣੀ ਸਿਹਤ ਅਤੇ ਸਰੀਰ ਠੀਕ ਰੱਖਣਾ ਹੀ ਪਊ। ਡਾਕਟਰ ਫੀਲਰ ਦੇ 10 ਨੁਕਤੇ ਤੁਹਾਡੇ ਸਭ ਤੋਂ ਵੱਡੇ ਮਦਦਗਾਰ ਹਨ। ਇਹਨਾਂ 'ਤੇ ਅਮਲ ਕਰਕੇ ਤੁਸੀਂ ਚੜ੍ਹਦੀਆਂ ਕਲਾਂ 'ਚ ਰਹਿ ਸਕਦੇ ਹੋ। ਡਾਕਟਰ ਫੀਲਰ ਕਹਿੰਦੇ ਹਨ ਕਿ ਸਖਤ ਮਿਹਨਤ ਕਰੋ, ਪਰ ਰੂਹ-ਰੂਹ ਕਰਦਿਆਂ ਨਹੀਂ, ਸਾਦਗੀ ਨਾਲ ਖੁਸ਼ੀ-ਖੁਸ਼ੀ ਹੱਸਦਿਆਂ ਮੁਸਕਰਾਉਂਦਿਆਂ ਕੀਤੀ ਮਿਹਨਤ ਸਾਰਥਕ ਨਤੀਜੇ ਕੱਢਦੀ ਹੈ। ਥਕਾਵਟ ਤੇ ਕਮਜ਼ੋਰੀ ਨਹੀਂ ਜਾਪਦੀ। ਦਿਮਾਗ 'ਤੇ ਤਣਾਅ ਦਬਾਅ ਰੱਖਦਿਆਂ ਭੋਰਾ ਕੁ ਦਮ ਲਾਉਂਗੇ, ਥਕਾਵਟ ਘੇਰ ਲਏਗੀ। ਖੁਸ਼ਦਿਲੀ ਵਾਲੀ ਮਿਹਨਤ ਚੰਗਾ ਫਲ ਦਿੰਦੀ ਹੈ। ਤੁਸੀਂ ਦੇਖਦੇ ਹੀ ਹੋਵੋਗੇ ਕਿ ਮਜ਼ਦੂਰਾਂ ਦੇ ਟੋਲੇ ਕੋਈ ਭਾਰੀ ਕੰਮ ਕਰਦਿਆਂ ਕੋਈ ਲੋਕ ਗੀਤ ਗੁਣਗੁਣਾਉਂਦੇ ਰਹਿੰਦੇ ਹਨ। ਮਨ ਖੁਸ਼ ਰਹਿੰਦਾ ਹੈ, ਭਾਰੀ ਕੰਮ ਸੌਖਾ ਜਾਪਦਾ ਹੈ। ਮਛੇਰੇ ਬੇੜੀ ਠੇਲ੍ਹਦਿਆਂ ਗੀਤ ਗੁਣਗੁਣਾਉਂਦੇ ਹਨ, ਮਨ ਸ਼ਾਂਤ ਰੱਖਦਿਆਂ ਥਕਾਵਟ ਪੈਦਾ ਹੁੰਦਿਆਂ ਹੀ ਮਿਟਾਉਂਦੇ ਜਾਂਦੇ ਹਨ। ਖੁਸ਼ੀ ਨਾਲ ਕੀਤੀ ਸਖਤ ਮਿਹਨਤ ਦਾ ਹਾਨੀਕਾਰਕ ਅਸਰ ਨਹੀਂ ਹੁੰਦਾ। ਗੁੱਸੇ ਅਤੇ ਦੁੱਖ ਤੋਂ ਬਚੋ। ਗੁੱਸਾ ਮਾਰੂ ਦੁਸ਼ਮਣ ਹੈ। ਇਹ ਕੰਮ 'ਚ ਵੀ ਫਾਲਾ ਅੜਾ ਦਿੰਦਾ ਹੈ, ਸਗੋਂ ਸਰੀਰ ਨੂੰ ਵੀ ਵਕਤ ਤੋਂ ਪਹਿਲਾਂ ਦਮ ਚੜ੍ਹਾ ਦਿੰਦਾ ਹੈ। ਗੁੱਸੇ ਨਾਲ ਨਾੜੀਆਂ ਤੇ ਗ੍ਰੰਥੀਆਂ 'ਤੇ ਬੇਲੋੜਾ ਅਸਰ ਪੈਂਦਾ ਹੈ। ਦਬਾਅ ਪੈਣ ਨਾਲ ਨਵੀਆਂ ਬਿਮਾਰੀਆਂ ਚੁੰਬੜਦੀਆਂ। ਇੱਦਾਂ ਹੀ ਦੁੱਖ ਵੀ ਜ਼ਿੰਦਗੀ ਦਾ ਰਸ ਨਿਚੋੜ ਧਾਰਦਾ ਹੈ। ਦੋਹਾਂ ਤੋਂ ਪੱਲਾ ਬਚਾ ਕੇ ਰੱਖੋ। ਦੁੱਖ ਆਵੇ ਤਾਂ ਪੂਰਾ ਜ਼ੋਰ ਲਾ ਕੇ ਧੱਕਾ ਦੇ ਮਾਰੋ। ਆਪਣੀ ਲਿਆਕਤ ਦਾ ਪੂਰਾ ਲਾਭ ਉਠਾਓ। ਭੋਰਾ ਵੀ ਸੰਕੋਚ ਨਾ ਕਰੋ। ਆਪਣੀ ਯੋਗਤਾ 'ਤੇ ਸ਼ੱਕ ਨਾ ਕਰੋ। ਆਪਣੇ ਆਪ ਨੂੰ ਜਿਹੜੇ ਕੰਮ ਦੇ ਲਾਇਕ ਸਮਝਦੇ ਹੋ, ਪਹਿਲਾਂ ਉਸ ਨੂੰ ਹੱਥ ਪਾਓ। ਕੋਈ ਸੰਗਣ ਸੁੰਗਣ ਦੀ ਲੋੜ ਨਹੀਂ। ਦਿਲ ਦਿਮਾਗ ਨੂੰ ਬਾਹਲੇ ਬੋਝ ਤੋਂ ਬਚਾਓ। ਜਹਾਨ ਭਰ ਦੀਆਂ ਗੱਲਾਂ ਦਿਮਾਗ 'ਚ ਨਾ ਨਚਾਓ, ਮਤਲਬ ਦੀਆਂ ਹੀ ਸਾਂਭ ਕੇ ਰੱਖੋ। ਬੇਲੋੜਾ ਨਾ ਸੋਚਦੇ ਰਿਹਾ ਕਰੋ। ਕਿਸੇ ਤਰ੍ਹਾਂ ਦਬਾਅ 'ਚ ਆ ਕੇ ਕੰਮ ਨਾ ਕਰੋ। ਇੱਦਾਂ ਕੰਮ ਪੂਰ ਵੀ ਨਹੀਂ ਚੜ੍ਹਦਾ। ਜਦ ਤੱਕ ਦਬਾਅ ਰਹਿਤ ਨਹੀਂ ਹੋ ਜਾਂਦੇ, ਪੂਰੀ ਛੁੱਟੀ ਮਾਰੋ। ਰੇਤੇ 'ਤੇ ਹੱਥ ਪੈਰ ਮਾਰੀ ਜਾਣੇ ਅਕਲਮੰਦੀ ਨਹੀਂ, ਕੁਝ ਨਹੀਂ ਸਰਦਾ ਇੱਦਾਂ। ਆਪਣੀ ਆਮਦਨ ਅਤੇ ਹੈਸੀਅਤ ਅੰਦਰ ਹੀ ਰਹੋ। ਇਸ ਦੁਨੀਆ 'ਚ ਬਹੁਤੇ ਲੋਕ ਇਸੇ ਕਾਰਨ ਪਰੇਸ਼ਾਨੀਆਂ ਝੱਲਦੇ ਹਨ ਕਿ ਚਾਦਰੋਂ ਬਾਹਰ ਪੈਰ ਕੱਢੀ ਰੱਖਦੇ ਹਨ। ਇਉਂ ਖਤਰਾ ਹੀ ਖਤਰਾ ਹੈ। ਜਿਸ ਕੰਮ ਲਈ ਸ਼ਕਤੀ ਨਹੀਂ, ਉਹ ਕਿਉਂ ਕਰਦੇ ਹੋ?
1 ਲੱਖ ਦਾ ਘੜਾ ਭਰਦਿਆਂ ਤਿੜਕ ਵੀ ਸਕਦਾ ਹੈ। ਸਮਾਈ ਨਾਲ ਕੰਮ ਕਰੋ। ਹਲਾਂ-ਹਲਾਂ ਅਤੇ ਕਾਹਲੀ ਨਾਲ ਬਣਦੀ ਖੇਡ ਵੀ ਵਿਗੜ ਜਾਂਦੀ ਹੈ। ਆਪਣੇ ਨਿਸ਼ਾਨੇ ਵੱਲ ਆਪਣੀ ਸਮਰੱਥਾ ਅਨੁਸਾਰ ਵਧੇ, ਸਮਰੱਥਾ ਵਧਾਉਂਦੇ ਜਾਓ। ਇੱਕਦਮ ਸਭ ਕੁਝ ਝੋਕ ਦੇਣਾ ਠੀਕ ਨਹੀਂ ਰਹਿੰਦਾ। ਕਾਹਲੀ ਕੀਤੀ ਸਦਕਾ ਸਾਰੀ ਜ਼ਿੰਦਗੀ ਡਾਵਾਂ-ਡੋਲ ਰਹਿੰਦੀ ਹੈ। ਬੱਕਰੀ ਵਾਂਗ ਚਰਦੇ ਰਹਿਣ ਦੀ ਥਾਂ ਦਿਨ 'ਚ ਦੋ ਵਾਰ ਢਿੱਡ ਭਰਿਆ ਬਹੁਤ ਹੈ। ਪੇਟੂ ਬਣਨ ਨਾਲ ਸਰੀਰ ਵੀ ਘਟੂਗਾ, ਖਰਚ ਵੀ ਅਤੇ ਬਿਮਾਰੀਆਂ ਮੁਫ਼ਤ ਦੀਆਂ ਘੇਰਦੀਆਂ ਹਨ। ਦੋ ਵਾਰ ਰੋਟੀ ਦਿਨ 'ਚ ਹਜ਼ਮ ਵੀ ਹੋ ਜਾਂਦੀ ਹੈ, ਮਿਹਦਾ ਵੀ ਠੀਕ ਰਹਿੰਦਾ ਹੈ। ਪਾਚਨ ਕਿਰਿਆ ਤਦੇ ਠੀਕ ਰਹਿ ਸਕਦੀ ਹੈ ਜੇ ਸਵੇਰੇ ਸ਼ਾਮ ਹਲਕੀ ਖੁਰਾਕ ਖਾਧੀ ਜਾਵੇ। ਸੰਸਾਰ ਦੇ ਲਗਭਗ ਸਾਰੇ ਮਹਾਂਪੁਰਖ ਸਾਦੀ ਰੋਟੀ ਛਕਦੇ ਆਏ ਹਨ। ਕੋਈ ਵੀ ਪੇਟੂ ਨਹੀਂ ਰਿਹਾ। ਆਪਣੀ ਜੀਭ ਦੇ ਚਸਕੇ ਨੂੰ ਕਾਬੂ ਰੱਖੋ। ਲਟਰਮ ਟਟਰਮ ਖਾਂਦੇ ਖਾਂਦੇ ਰੋਡ ਮਾਸਟਰੀ ਵੀ ਕਰਦੇ ਰਹਿਣਾ ਸਿਹਤ ਬਰਬਾਦ ਹੀ ਕਰਦਾ ਹੈ। ਕਸਰਤ ਕਰੋ, ਥਕਾਵਟ ਦੂਰ ਹੁੰਦੀ ਹੈ, ਸਰੀਰ 'ਚ ਚੁਸਤੀ ਆਉਂਦੀ ਹੈ। ਹਰੇਕ ਮਨੁੱਖ ਆਪਣੀ ਉਮਰ ਅਤੇ ਸਮਰੱਥਾ ਅਨੁਸਾਰ ਕਸਰਤ ਜ਼ਰੂਰ ਕਰੇ। ਜ਼ਰੂਰੀ ਨਹੀਂ ਕਿ ਤੁਸੀਂ ਪਹਿਲਵਾਨੀ ਹੀ ਕਰਨੀ ਹੈ, ਹਲਕੀ ਫੁਲਕੀ ਕਸਰਤ ਕਰੋ। ਘਰ ਬਾਹਰ ਦੇ ਕੰਮਾਂ 'ਚ ਵੀ ਆਪਣਾ ਬਣਦਾ ਹਿੱਸਾ ਜ਼ਰੂਰ ਪਾਇਆ ਕਰੋ। ਮਿਸਟਰ ਅਲੈਗਜ਼ੈਂਡਰ ਪ੍ਰਸਿੱਧ ਨਾਵਲਕਾਰ ਸੀ। ਬੇਹੱਦ ਲਿਖਦਾ ਸੀ। ਲਿਖਦਿਆਂ ਲਿਖਦਿਆਂ ਥੱਕ ਜਾਂਦਾ ਤਾਂ ਕਮਰੇ ਦੀ ਸਫ਼ਾਈ ਕਰਨ ਲੱਗਦਾ। ਦਿਨ 'ਚ ਅੱਠ-ਅੱਠ ਵਾਰੀ ਸਫ਼ਾਈ ਕਰਦਾ, ਇਉਂ ਥਕਾਵਟ ਭਜਾਉਂਦਾ। ਕਸਰਤ ਵੀ ਕਰਦਾ, ਵਾਰੀ-ਵਾਰੀ ਸਫ਼ਾਈ ਵੀ ਕਰਦਾ, ਇਉਂ ਥਕਾਵਟ ਭਜਾਉਂਦਾ, ਕਸਰਤ ਵੀ ਕਰਦਾ। ਜੇ ਹੋਰ ਕੁਝ ਨਾ ਹੋ ਸਕੇ ਤਾਂ ਥੋੜ੍ਹਾ ਫਿਰ ਲੈਣ ਨਾਲ ਵੀ ਕਸਰਤ ਹੋ ਜਾਂਦੀ ਹੈ। ਇਉਂ ਸਰੀਰ ਰਿਸ਼ਟ-ਪੁਸ਼ਟ ਰਹਿੰਦਾ ਹੈ। 40ਵਾਂ ਸਾਲ ਟੱਪ ਜਾਵੋ, ਫਿਰ ਵੀ ਕਸਰਤ ਜਾਰੀ ਰੱਖੋ। ਇਉਂ ਕਈ ਸਾਰੀਆਂ ਬਿਮਾਰੀਆਂ ਪਰ੍ਹਾਂ-ਪਰ੍ਹਾਂ ਰਹਿੰਦੀਆਂ ਹਨ। ਹਫ਼ਤੇ ਦੇ 6 ਦਿਨ ਡਟ ਕੇ ਕੰਮ ਕਰੋ, ਸੱਤਵੇਂ ਦਿਨ ਪੂਰੀ ਲੇਟੀ ਮਾਰੋ। ਇੱਦਾਂ ਤੁਹਾਡੀ ਕਾਰਜ ਸਮਰੱਥਾ ਦੇ ਨਾਲ ਤੰਦਰੁਸਤੀ ਵੀ ਵਧੇਗੀ। ਛੁੱਟੀ ਵਾਲੇ ਦਿਨ ਨੂੰ ਪਰਿਵਾਰ 'ਚ ਰਹਿ ਕੇ ਗੁਜ਼ਾਰੋ। ਆਰਾਮ ਵੀ, ਮਨੋਰੰਜਨ ਵੀ ਦੋਵੇਂ ਹੀ ਹੋ ਜਾਂਦੇ ਹਨ। ਪਰ ਜੇ ਇੱਦਾਂ ਦਾ ਲਾਹਾ ਲੈਣਾ ਹੈ ਤਾਂ ਪਹਿਲਾਂ 6 ਦਿਨ ਕੰਮ 'ਚ ਪੂਰਾ ਰੁੱਝਣਾ ਪਊ। ਇਉਂ ਤੁਹਾਡੇ ਅੰਦਰ ਕਰਤਾਰੀ ਸ਼ਕਤੀ ਆ ਜਾਵੇਗੀ। ਇਸ ਇੱਕ ਦਿਨ ਦੇ ਆਰਾਮ ਨਾਲ 6 ਦਿਨ ਕੰਮ ਕਰਨ ਦੀ ਤਾਕਤ ਮਿਲਦੀ ਹੈ। ਹਰ ਹਫ਼ਤੇ ਨਵੀਂ ਤਾਕਤ ਮਿਲੇਗੀ। ਜਿਨ੍ਹਾਂ ਇਹ ਅਸੂਲ ਬਣਾ ਰੱਖਿਆ, ਉਹ ਸਿਹਤਮੰਦ ਅਤੇ ਖੁਸ਼ ਹਨ। ਪੂਰਾ ਇੱਕ ਦਿਨ ਆਪਣਾ ਹੁੰਦਾ ਹੈ, ਉਹ ਮੌਜਾਂ ਕਰਦੇ ਹਨ। ਜੀ ਤੋੜ ਮਿਹਨਤ ਪਿੱਛੋਂ ਆਰਾਮ ਕਰਨ ਦਾ ਸਰੂਰ ਨਿਰਾਲਾ ਹੀ ਹੁੰਦਾ ਹੈ। ਅਯਾਸ਼ਪੁਣਾ ਮਨੁੱਖ ਦਾ ਮਹਾਂ ਦੁਸ਼ਮਣ ਹੈ। ਮਿਸਟਰ ਕਾਰਲਾਈਲ ਦਾ ਫੁਰਮਾਨ ਹੈ, ਅਯਾਸ਼ ਮਨੁੱਖ ਕਿਸੇ ਕੰਮ ਦਾ ਨਹੀਂ। ਅਯਾਸ਼ੀ ਬਰਬਾਦੀ ਕੰਢੇ ਲਿਜਾ ਸੁੱਟਦੀ ਹੈ। ਅਯਾਸ਼ੀ ਕੰਮ 'ਚ ਰੁਕਾਵਟ ਅਤੇ ਜ਼ਿੰਦਗੀ ਨੂੰ ਦੁਖਦਾਈ ਬਣਾ ਧਰਦੀ ਹੈ। ਦੁਨੀਆ 'ਚ ਤੁਸੀਂ ਸਾਰੀਆਂ ਚੀਜ਼ਾਂ ਦਾ ਆਨੰਦ ਮਾਣ, ਕੋਈ ਰੋਕ-ਟੋਕ ਨਹੀਂ, ਪਰ ਅਯਾਸ਼ ਨਾ ਬਣੇ ਪੁੱਠੇ ਸੁਆਦਾਂ ਦੇ ਗੁਲਾਮ ਬਣ ਜਾਣ ਨਾਲ ਜ਼ਿੰਦਗੀ ਦੁਖਦਾਈ ਹੋ ਜਾਂਦੀ ਹੈ। ਸਿਰਫ਼ ਮਿਹਨਤ ਕਰਨ ਦੇ ਦੋਸ਼ ਨੂੰ ਮਹਿਕਦਾ ਰੱਖੋ। ਕਾਮਯਾਬ ਲੋਕਾਂ ਦੀ ਨਿੱਜੀ ਜ਼ਿੰਦਗੀ ਇਸ ਗੱਲ ਦੀ ਗਵਾਹ ਹੈ ਕਿ ਉਹਨਾਂ ਨੂੰ ਅਨੈਤਿਕਤਾ ਭੁੱਖਾ ਨਹੀਂ ਸਨ ਸਤਾ ਸਕਦੀਆਂ। ਜ਼ਿੰਦਗੀ ਬਣਾਉਣੀ ਹੈ ਤਾਂ ਪਸ਼ੂ ਬਰਾਨਾ ਕਾਮਿਕ ਹਰਕਤਾਂ ਤੋਂ ਬਚ ਕੇ ਰਹੋ। ਸੰਜਮ ਇੱਕ ਜ਼ਰੂਰੀ ਗੁਣ ਹੈ। ਇਹ ਤੁਹਾਡੇ ਚਾਲ-ਚੱਲਣ ਦੀ ਜ਼ਿੰਮੇਵਾਰੀ ਹੈ। ਚਰਿੱਤਰ ਹੈ ਤਾਂ ਸਭ ਕੁਝ ਹੈ, ਚਰਿੱਤਰ ਨਹੀਂ ਤਾਂ ਕੁਝ ਵੀ ਨਹੀਂ। ਇਸ ਗੱਲ ਨੂੰ ਤੁਸੀਂ ਸਮਝ ਲਵੋ। ਤੁਹਾਡੀ ਸੰਜਮ ਊਣਤਾ ਸਾਰੇ ਕੀਤੇ ਕਰਾਏ 'ਤੇ ਹੂੰਝਾ ਫੇਰਨ ਵਾਲੀ ਹੈ। ਤੁਹਾਡੀ ਸਾਰੀ ਜ਼ਿੰਦਗੀ ਕੰਡਿਆਲੀ ਹੋ ਸਕਦੀ ਹੈ। ਆਪਣੇ ਆਪ 'ਤੇ ਕਾਬੂ ਹੀ ਸੰਜਮ ਕਿਹਾ ਜਾ ਸਕਦਾ ਹੈ। ਮਨੁੱਖ ਦੀ ਨੈਤਿਕਤਾ ਜੋ ਹੁੰਦੀ ਹੈ, ਉਸ ਵੱਲੋਂ ਸੁਪਨੇ 'ਚ ਵੀ ਭੁੱਲ ਕੇ ਮੂੰਹ ਨਹੀਂ ਮੋੜਨਾ। ਮਨ ਦੀਆਂ ਖੁੱਲ੍ਹੀਆਂ ਛੱਡੀਆਂ ਵਾਂਗਾਂ ਤਬਾਹੀ ਨੂੰ ਜੱਫੀਆਂ ਪਵਾ ਦਿੰਦੀਆਂ ਹਨ। ਜ਼ਿੰਦਗੀ ਦੇ ਉਪਰੋਕਤ 10 ਨੁਕਤੇ ਤੁਹਾਡੇ ਲਈ ਇਲਾਹੀ ਹੁਕਮ ਹਨ। ਜੇ ਇਹਨਾਂ 'ਤੇ ਹੀ ਚੱਲਦੇ ਰਹੇ ਮਨੁੱਖ ਤਾਂ ਵੀ ਜ਼ਿੰਦਗੀ ਬਦਲ ਸਕਦੀ ਹੈ। ਥੋੜ੍ਹੇ ਹੀ ਚਿਰ ਪਿੱਛੋਂ ਕਮਾਲ ਦਾ ਬਦਲਾਅ ਆ ਜਾਏਗਾ। ਕਾਮਯਾਬੀ ਵੱਲ ਰੇਸ ਲੱਗੀ ਜਾਪੇਗੀ। ਮਰਦ ਦੀ ਖਾਸੀਅਤ ਇਸੇ 'ਚ ਹੈ, ਉਸ ਦੇ ਬੁੱਲ੍ਹ ਬੇਦਾਗ ਰਹਿਣ। ਮੂੰਹ 'ਚ ਮੰਦੇ ਬੋਲ, ਗਾਲ੍ਹਾਂ, ਆਵਾਜ਼ਾਂ ਕਦੇ ਨਾ ਨਿਕਲਣ। ਤੀਵੀਂ ਦੀ ਵਡਿਆਈ ਪਵਿੱਤਰ ਭਾਵਨਾਵਾਂ ਨਾਲ ਭਰੀ ਪਟੌਤੀ ਹੋਣ 'ਚ ਹੀ ਹੈ। ਸੋਚਾਂ 'ਚ ਵੀ ਨਾ ਭੋਰਾ ਡਗਮਗਾਏ ਤੀਵੀਂ। ਸਰ ਆਈਜ਼ਕ ਨਿਊਟਨ ਨੇ ਇੱਕ ਹੋਣਹਾਰ ਨੌਜਵਾਨ ਨੂੰ ਆਪਣੇ ਸਹਾਇਕ ਦੇ ਤੌਰ 'ਤੇ ਰੱਖ ਲਿਆ। ਉਸ ਨੇ ਛੁੱਟੀ ਦੇ ਸਮੇਂ ਇੱਕ ਅਸ਼ਲੀਲ ਕਹਾਣੀ ਸੁਣਾਈ। ਦੂਜੇ ਦਿਨ ਉਸ ਦੀ ਹਮੇਸ਼ਾ ਲਈ ਛੁੱਟੀ ਕਰ ਦਿੱਤੀ ਗਈ। ਚੰਗੇ ਵਿਚਾਰਾਂ ਨੂੰ ਮਨੁੱਖਤਾ ਦਾ ਇੱਕ ਉੱਚਾ ਅਲੰਕਾਰ ਸਮਝ ਕੇ ਹਮੇਸ਼ਾ ਸੁਰੱਖਿਅਤ ਰੱਖੋ। ਜਿਹੇ-ਜਿਹੇ ਵਿਚਾਰ ਹੋਣਗੇ, ਉਹੋ ਜਿਹੀ ਸ਼ਖ਼ਸੀਅਤ ਉਸਰੇਗੀ। ਕੌੜੇ ਜ਼ਹਿਰੀ ਵਿਚਾਰਾਂ ਨਾਲ ਆਤਮਾ ਪ੍ਰਦੂਸ਼ਿਤ ਹੋ ਜਾਂਦੀ ਹੈ। ਆਪਣਾ ਕਰਮ ਖੇਤਰ ਹਮੇਸ਼ਾ ਸਾਫ਼ ਰੱਖੋ। ਮਨ ਗੰਦਾ ਹੋਊ ਤਾਂ ਵਿਚਾਰ ਪਵਿੱਤਰ ਕਿਵੇਂ ਹੋਣਗੇ? ਮਨ ਦੀ ਪਵਿੱਤਰਤਾ ਸਰਬ ਪੱਖੀ ਬਲਵਾਨਤਾ ਬਖਸ਼ਦੀ ਹੈ। ਤੁਹਾਨੂੰ ਨਵੀਂ ਪ੍ਰੇਰਨਾ ਮਿਲਦੀ ਹੈ। ਇੱਕ ਸੋਹਣੀ ਮੁਟਿਆਰ ਨੇ ਜਾਰਜ ਬਰਨਾਰਡ ਸ਼ਾਅ ਨੂੰ ਪੁੱਛਿਆ, "ਤੁਸੀਂ ਮੈਨੂੰ ਦੇਖ ਕੇ ਮੂੰਹ ਕਿਉਂ ਭੁਆ ਲਿਆ?"
ਤੂੰ ਠੀਕ ਸਮਝੀ ਏਂ, ਸ਼ਾਹ ਨੇ ਬਿਨਾਂ ਅੱਖ ਮਿਲਾਏ ਜਵਾਬ ਦਿੱਤਾ। ਤੂੰ ਮੇਰੀ ਸੋਚ ਦਾ ਹਿੱਸਾ ਨਾ ਬਣੇਂ। ਇਸੇ ਕਾਰਨ ਮੇਰੇ ਲਈ ਏਦਾਂ ਕਰਨਾ ਜ਼ਰੂਰੀ ਹੈ। ਅੱਖਾਂ ਮਟਕਾਉਣੀ ਮੁਟਿਆਰ ਦੀ ਜੀਭ ਠਾਕੀ ਗਈ। ਸ਼ਾਹ ਦਾ ਇਹ ਰਵੱਈਆ ਜ਼ਾਹਰ ਕਰਦਾ ਹੈ ਕਿ ਜੇ ਬਿੜਕਣ ਡੋਲਣ ਦੀ ਸੰਭਾਵਨਾ ਹੈ ਤਾਂ ਮੂੰਹ ਮੋੜ ਲਵੋ। ਫਿਰ ਨਾ ਹੀ ਤੁਹਾਡਾ ਧਿਆਨ ਭਟਕੂ, ਨਾ ਹੀ ਤੁਸੀਂ ਡਾਵਾਂ-ਡੋਲ ਹੋਵੋਗੇ। ਆਪਣੀ ਜ਼ਿੰਦਗੀ ਕਮਲ ਫੁੱਲ ਵਾਂਗ ਬਣਾਓ। ਕਮਲ ਚਿੱਕੜ 'ਚ ਪੈਦਾ ਹੁੰਦਾ ਹੈ, ਪਰ ਗੰਦਗੀ ਤੋਂ ਕੋਹਾਂ ਦੂਰ ਰਹਿੰਦਾ ਹੈ। ਚੰਦਨ ਦੇ ਰੁੱਖ ਨੂੰ ਸੱਪ ਵਲ੍ਹੇਟੇ ਪਾਈ ਰੱਖਦੇ ਹਨ, ਪਰ ਰੁੱਖਾਂ 'ਤੇ ਸੱਪਾਂ ਦੇ ਜ਼ਹਿਰੀਲੇ ਡੰਗਾਂ ਦਾ ਅਸਰ ਨਹੀਂ ਹੁੰਦਾ। ਮਾੜੀ ਸੰਗਤ ਤੋਂ ਹਮੇਸ਼ਾ ਬਚੋ। ਇਸੇ ਸਬੰਧ 'ਚ ਇੱਕ ਕਥਾ ਸੁਣੋ। ਖਾਲਿਲ ਜਿਬਰਾਨ ਸਵੇਰੇ-ਸਵੇਰੇ ਪਾਣੀ ਦੀ ਇੱਕ ਬੂੰਦ ਕਮਲ ਦੇ ਪੱਤੇ 'ਤੇ ਡਿੱਗੀ। ਦੁਪਹਿਰ ਤੱਕ ਮੋਤੀ ਵਾਂਗ ਚਮਕਾਂ ਮਾਰਦੀ ਰਹੀ। ਫਿਰ ਮਿਟ ਗਈ ਅਤੇ ਪਾਣੀ ਦੀ ਇੱਕ ਹੋਰ ਬੂੰਦ ਗਰਮ ਤਵੇ 'ਤੇ ਪਈ। ਸਕਿੰਟਾਂ 'ਚ ਤਵਾ ਵੀ ਖੁਸ਼। ਪਾਣੀ ਦੀ ਇੱਕ ਹੋਰ ਬੂੰਦ ਸਿੱਪੀ ਦੇ ਮੂੰਹ 'ਚ ਪਈ। ਕੁਝ ਸਮੇਂ ਪਿੱਛੋਂ ਮੋਤੀ ਬਣ ਕੇ ਨਿਕਲੀ। ਇੱਕ ਬੂੰਦ ਦਾ ਮੇਲ-ਜੋਲ ਕਮਲ, ਤਵੇ ਅਤੇ ਸਿੱਪੀ 'ਚ ਵੱਖ-ਵੱਖ ਤਰ੍ਹਾਂ ਹੋਇਆ। ਸੰਗਤ ਦਾ ਅਸਰ ਹੋਇਆ। ਮੌਤ ਇੱਕ ਅਜਿਹੀ ਸੱਚਾਈ ਹੈ ਜਿਸ ਤੋਂ ਮੁੱਕਰਿਆ ਨਹੀਂ ਜਾ ਸਕਦਾ। ਸਭ ਚੰਗੀ ਤਰ੍ਹਾਂ ਜਾਣੂ ਹਨ ਕਿ ਇੱਕ ਦਿਨ ਤੁਰਨਾ ਹੀ ਪਊ। ਇਸ ਸੱਚਾਈ ਦੇ ਪ੍ਰਗਟਾਵੇ ਦੇ ਬਾਵਜੂਦ ਇਹ ਹੈਰਾਨੀ ਦਾ ਵਿਸ਼ਾ ਹੈ ਕਿ ਅਸੀਂ ਸਾਰੇ ਭੁੱਲੇ ਰਹਿੰਦੇ ਹਾਂ। ਇੱਕ ਦਿਨ ਦੁਨੀਆ ਛੱਡ ਜਾਣ ਦੀ ਸੋਚ ਨੇੜੇ ਨਹੀਂ ਫਟਕਣ ਦਿੰਦੇ। ਮੌਤ ਵੱਲ ਬੇਧਿਆਨੀ ਨੂੰ ਠੀਕ ਗਿਣਦੇ ਹਾਂ, ਤਦੇ ਅਸੀਂ ਜੀਵਨ ਸੰਘਰਸ਼ 'ਚ ਜੂਝਦੇ ਰਹਿੰਦੇ ਹਾਂ। ਪਰ ਮੌਤ ਤਾਂ ਅਪਣਾਉਣੀ ਹੀ ਪਊ। ਰੋਕਿਆਂ ਤਾਂ ਇਹ ਰੁਕਣ ਵਾਲੀ ਹੈ ਵੀ ਨਹੀਂ। ਮਹਾਨ ਸੁਕਰਾਤ ਨੂੰ ਕਿਸੇ ਨੇ ਪੁੱਛਿਆ, ਤੁਸੀਂ ਮੌਤ ਨੂੰ ਕਿਵੇਂ ਅਪਣਾਓਗੇ? ਸੰਸਾਰ ਪ੍ਰਸਿੱਧ ਚਿੰਤਕ ਸੁਕਰਾਤ ਨੇ ਜਵਾਬ ਦਿੱਤਾ, ਇੱਕ ਮਿੱਤਰ ਵਾਂਗ। ਜਿਵੇਂ ਤੁਸੀਂ ਮੈਨੂੰ ਮਿਲਣ ਆਉਂਦੇ ਹੋ, ਮੈਂ ਤੁਹਾਡੇ ਨਾਲ ਉੱਠ ਤੁਰਦਾਂ, ਉੱਦਾਂ ਹੀ ਜੀ ਆਇਆਂ ਕਹਾਂਗਾ ਤੇ ਉੱਠ ਕੇ ਮੌਤ ਨਾਲ ਤੁਰ ਪਵਾਂਗਾ। ਠੋਕਵਾਂ ਜਵਾਬ ਹੈ ਮਹਾਨ ਸੁਕਰਾਤ ਦਾ ਮੌਤ ਬਾਰੇ। ਕਰਮ ਕਰਦਿਆਂ ਮੌਤ ਨੂੰ ਅਪਣਾਉਣਾ ਸਰਬ ਉੱਤਮ ਮੰਨਿਆ ਗਿਆ ਹੈ। ਲਗਾਤਾਰ ਹੱਥੀਂ ਪੈਰੀਂ ਕਾਰ ਕਰਦੇ ਰਹੋ। ਮੌਤ ਦੇ ਆਉਣ ਤੱਕ ਆਪਣੀ ਜ਼ਿੰਦਗੀ ਸ਼ਾਨਾਂ ਮੱਤੇ ਢੰਗ ਨਾਲ ਗੁਜ਼ਾਰੋ। ਇਸ ਤੋਂ ਪਹਿਲਾਂ ਕਿ ਮੌਤ ਤੁਹਾਡੇ ਦਿਲ ਦਰਵਾਜ਼ੇ ਦੀ ਘੰਟੀ ਵਜਾਏ, ਆਪਣੇ ਸਾਰੇ ਫਰਜ਼ ਪੂਰੇ ਕਰ ਲਵੋ। ਇਹੀ ਸਾਡਾ ਪ੍ਰਣ ਹੋਣਾ ਚਾਹੀਦਾ ਹੈ। ਸੋ ਤੁਸੀਂ ਕਿਹੋ ਜਿਹੀ ਮੌਤ ਪਸੰਦ ਕਰੋਗੇ? ਮੁੱਖ ਤੌਰ 'ਤੇ ਮੌਤ ਦਾ ਆਗਮਨ ਦੋ ਰੂਪਾਂ 'ਚ ਹੁੰਦਾ ਹੈ। ਪਹਿਲਾ, ਕੰਮ ਕਰਦੇ-ਕਰਦੇ ਜਾਂ ਬੈਠਿਆਂ-ਬੈਠਿਆਂ ਅਚਾਨਕ ਸਦਾ ਲਈ ਤੁਰ ਜਾਣਾ। ਦੂਜਾ, ਅੱਡੀਆਂ ਰਗੜ-ਰਗੜ ਕੇ ਦੁਨੀਆ ਛੱਡਣੀ। ਜ਼ਾਹਰ ਹੈ ਕਿ ਦੂਜਾ ਰੂਪ ਕੋਈ ਨਹੀਂ ਚਾਹੁੰਦਾ ਮੌਤ ਦਾ।
ਸਾਰੇ ਪਹਿਲਾ ਰੂਪ ਹੀ ਚਾਹੁੰਦੇ ਹਨ, ਪਰ ਇਸ ਦੇ ਬਾਵਜੂਦ ਵੀ ਦੂਜੇ ਰੂਪ ਨਾਲ ਮੌਤ ਪਿੱਛੇ ਜਾਂਦਿਆਂ ਲੋਕਾਂ ਨੂੰ ਦੇਖਿਆ ਗਿਆ ਹੈ। ਆਖਰ ਕੀ ਕਾਰਨ ਹੈ ਇਸ ਦਾ? ਡਾਕਟਰਾਂ ਅਤੇ ਮਨੋਵਿਗਿਆਨੀ ਮੌਤ ਬਾਰੇ ਬੜੀ ਖੋਜ ਕੀਤੀ ਹੈ। ਉਹਨਾਂ ਦੇ ਨਤੀਜਿਆਂ ਅਨੁਸਾਰ ਮਿਹਨਤੀ ਲੋਕਾਂ ਦਾ ਅੰਤ ਸਮਾਂ ਪਹਿਲੇ ਰੂਪ ਨਾਲ ਆਉਂਦਾ ਹੈ। ਰੋਗੀ, ਆਲਸੀ, ਵਿਹਲੜਾਂ ਨੂੰ ਦੂਜੇ ਰੂਪ ਵਾਲੀ ਮੌਤ ਘਸੀਟਦੀ ਹੈ। 10 ਨੁਕਤੀ ਫਾਰਮੂਲੇ ਨੂੰ ਅਪਣਾਉਣ ਵਾਲੇ ਸ਼ਾਹੀ ਮੌਤੇ ਮਰਦੇ ਹਨ। ਜਿਵੇਂ ਉਮਰ ਦੇ ਕਿਸੇ ਵੀ ਪੜਾਅ 'ਚ ਲੰਘ ਰਹੇ ਹੋਏ ਕੋਈ ਨਾ ਕੋਈ ਹੱਥ ਪੱਲਾ ਮਾਰੀ ਜਾਓ। ਹੱਥ ਪੈਰ ਚੱਲਦੇ ਰਹਿਣੇ ਜ਼ਰੂਰੀ ਹਨ। ਵਿਹਲੇ ਪਏ ਰਹਿਣ ਨਾਲ ਸਰੀਰ ਖਰਾਬ ਹੀ ਹੁੰਦਾ ਹੈ। ਖੜੋਤਾ ਪਾਣੀ ਵੀ ਬੋ ਮਾਰਨ ਲੱਗ ਜਾਂਦਾ ਹੈ। ਕਾਰਜਸ਼ੀਲ ਰਹੇ, ਉਮਰ ਦਾ ਅਸਰ ਹੁੰਦਾ ਹੈ। ਉਸ ਅਸਰ ਅਨੁਸਾਰ ਹੀ ਕੰਮ ਛੇੜਦੇ ਰਹਿਣਾ ਚਾਹੀਦਾ ਹੈ। ਢਲਦੀ ਉਮਰ 'ਚ ਬਾਗਬਾਨੀ ਦਾ ਕੰਮ ਲਾਹੇਵੰਦ ਹੈ। ਰੁੱਝੇ ਰਹੋਗੇ ਤਾਂ ਅੱਡੀਆਂ ਰਗੜ-ਰਗੜ ਕੇ ਮਾਰਨ ਦੀ ਨੌਬਤ ਨਵੀਂ ਆਏਗੀ। ਝਟਪਟ ਚੜ੍ਹਾਈ ਨੂੰ ਹੀ ਸਭ ਤੋਂ ਉੱਤਮ ਮੰਨਿਆ ਗਿਆ ਹੈ। ਜਿਹੜੇ ਇਸ ਢੰਗ ਨਾਲ ਦੁਨੀਆ ਤੋਂ ਵਿਦਾ ਹੁੰਦੇ ਹਨ, ਭਾਗ ਭਰੇ ਹੁੰਦੇ ਹਨ। ਇੱਦਾਂ ਦੀ ਵਿਦਾਇਗੀ ਕੰਮੀਂ ਰੁੱਝੇ ਰਹਿਣ ਨਾਲ ਹੀ ਮਿਲ ਸਕਦੀ ਹੈ। ਉਮਰ ਦਾ ਅਸਰ ਦਿਲ ਦਿਮਾਗ 'ਤੇ ਵੀ ਪੈਂਦਾ ਹੈ। ਵਡੇਰੀ ਉਮਰ 'ਚ ਚਿੜਚਿੜਾਪਨ ਆ ਜਾਂਦਾ ਹੈ। ਇਸ ਚਿੜਚਿੜੇਪਨ ਤੋਂ ਬਚੋ। ਸਾਡੀਆਂ ਕਾਮਯਾਬੀਆਂ, ਦੁੱਖਾਂ ਦੇ ਦਿਨਾਂ ਦਾ ਅਸਰ ਵਡੇਰੀ ਉਮਰ 'ਚ ਹੋਣ ਲੱਗਦਾ ਹੈ। ਉਮਰ ਦੇ ਹਿਸਾਬ ਨਾਲ ਪਰਿਵਾਰਕ ਜੀਆਂ ਦਾ ਤੁਹਾਡੇ ਨਾਲ ਵਖਰੇਵਾਂ ਵੱਧਦਾ ਜਾਂਦਾ ਹੈ। ਕੁਆਰਾ ਪੁੱਤ ਜੇ ਤੁਹਾਡੇ ਮੁੱਢ ਬੈਠਾ ਰਹਿੰਦਾ ਸੀ, ਕਦੇ ਘੰਟਿਆਂ ਬੱਧੀ, ਅੱਜ ਆਪਣੀ ਹੀਰ ਨਾਲ ਚਿਪਕਿਆ ਰਹਿੰਦਾ ਹੈ। ਤੁਹਾਡੀ ਪਤਨੀ ਅੱਧੀ ਸਦੀ ਤੁਹਾਡਾ ਪਰਛਾਵਾਂ ਬਣ ਕੇ ਰਹੀ, ਅੱਜ ਪੂਜਾ ਪਾਠ ਅਤੇ ਘਰ ਗ੍ਰਹਿਸਤੀ 'ਚ ਰੁੱਝੀ ਰਹਿੰਦੀ ਹੈ। ਜੇ ਤੁਹਾਨੂੰ ਨਮਸਕਾਰਾਂ ਹੁੰਦੀਆਂ ਹਨ ਤਾਂ ਬਜ਼ੁਰਗ ਹੋਣ ਦੇ ਨਾਤੇ ਹੀ। ਕੋਈ ਨਹੀਂ ਤੁਹਾਡੇ ਕੋਲ ਆ ਕੇ ਬੈਠਦਾ। ਤੁਸੀਂ ਆਪਣੀ ਥਾਂ ਕੱਲ੍ਹ-ਮਕੱਲੇ ਡਾਊਂ-ਡਾਊਂ ਕਰਦੇ ਰਹਿੰਦੇ ਹੋ। ਇਹ ਇਕਲਾਪਾ ਤੁਹਾਨੂੰ ਅੰਦਰੋਂ ਤੜਪਾਉਂਦਾ ਹੈ। ਇਸ ਤਰ੍ਹਾਂ ਚਿੜਚਿੜਾਪਨ ਤਾਂ ਆਊ ਹੀ ਫਿਰ। ਤਦੇ ਕਿਹਾ ਗਿਆ ਹੈ ਕਿ ਆਪਣੇ ਆਪ ਨੂੰ ਰੁਝੇਵੇਂ 'ਚ ਰੱਖੋ, ਪਰਿਵਾਰ 'ਚ ਛੋਟੇ ਬੱਚਿਆਂ ਨੂੰ ਪੜ੍ਹਾਓ, ਆਪ ਵੀ ਕੋਈ ਨਾ ਕੋਈ ਕਿਤਾਬ ਚੁੱਕੀ ਰੱਖੋ। ਜਿਉਂ-ਜਿਉਂ ਉਮਰ ਢਲਦੀ ਜਾਊ, ਤਿਉਂ-ਤਿਉਂ ਬਾਕੀਆਂ ਦੀ ਤੁਹਾਡੇ ਵੱਲ ਲਾਪਰਵਾਹੀ ਵੱਧਦੀ ਜਾਵੇਗੀ। ਬੁੱਢੇ ਨੂੰ ਸਾਰੇ ਬੋਝ ਮਹਿਸੂਸ ਕਰਦੇ ਹਨ। ਤੁਹਾਡੀ ਭੋਜਨ ਥਾਲੀ ਵੱਖਰੀ ਹੋਊ। ਇਸ ਤਰ੍ਹਾਂ ਨਾਲ ਤੁਹਾਡਾ ਸਭ ਕੁਝ ਵੱਖ-ਵੱਖ ਕਰ ਦਿੱਤਾ ਜਾਵੇਗਾ। ਇਸ ਉਮਰ 'ਚ ਜੇ ਤੁਹਾਡੇ ਕੋਲ ਗੁਜ਼ਾਰੇ ਜੋਗਾ ਪੈਸਾ ਨਹੀਂ ਅਤੇ ਤੁਸੀਂ ਘਰ ਦੇ ਜੀਆਂ 'ਤੇ ਨਿਰਭਰ ਹੋ ਤਾਂ ਰੱਬ ਹੀ ਤੁਹਾਡਾ ਰਾਖਾ ਹੈ।
ਸਦਾ ਬੇਡੀ ਜਿੰਨੀ ਵੀ ਹੋਏ ਤੋਏ ਹੋਵੇ, ਜਿਹੜੀ ਹੈ, ਇਸ ਨੂੰ ਲਾਇਕ ਬਣਾਓ ਤੁਸੀਂ ਆਪਣੇ ਆਪ ਕਿ ਵਡੇਰੀ ਉਮਰ 'ਚ ਉਪਰੋਕਤ ਦਸ਼ਾ ਤੁਹਾਡੇ 'ਤੇ ਨਾ ਆ ਜਾਵੇ। ਜਵਾਨੀ 'ਚ ਹੀ ਤੁਹਾਨੂੰ ਇਸ ਪਾਸੇ ਯਤਨਸ਼ੀਲ ਹੋਣਾ ਪਵੇਗਾ, ਤਦੇ ਜ਼ਿੰਦਗੀ ਜਿਉਣ ਦਾ ਮਜ਼ਾ ਹੈ। ਵਰਤਮਾਨ 'ਚ ਆ ਕੇ ਰਹਿੰਦਿਆਂ ਵੀ ਸਾਡੀ ਇੱਕ ਅੱਖ ਭਵਿੱਖ 'ਤੇ ਟਿਕੀ ਹੋਣੀ ਚਾਹੀਦੀ ਹੈ। ਭਵਿੱਖ ਸੁਖਦਾਈ ਰਹੇਗਾ, ਇਹਦਾ ਕੀ ਭਰੋਸਾ ਹੈ? ਮੈਂ ਦੂਰ ਅੰਦੇਸ਼ੀ ਇਸੇ 'ਚ ਹੈ ਕਿ ਭਵਿੱਖ ਵੱਲੋਂ ਵੀ ਚੁਕੰਨੇ ਚੁਕੰਨੇ ਰਹੋ। ਮੇਰਾ ਇੱਕ ਰਸੋਈਆ ਦੋਸਤ ਹੈ ਰਾਮਨਾਥ। ਉਸ ਇੱਕ ਗੋਲਕ ਬਣਾ ਰੱਖੀ ਹੈ। ਉਹ ਜੇਬ 'ਚ ਪਈ ਭਾਨ ਆਦਿ ਉਸ ਗੋਲਕ 'ਚ ਪਾਉਂਦਾ ਰਹਿੰਦਾ। ਉਸ ਦੀ ਬਚਾਈ ਰਕਮ ਔਖੀ ਘੜੀ ਕੰਮ ਆਉਂਦੀ ਹੈ। ਜਮ੍ਹਾਂ ਕਰਦਿਆਂ ਉਸ ਨੂੰ ਕੁਝ ਮਹਿਸੂਸ ਨਹੀਂ ਹੁੰਦਾ। ਜਿਉਂ ਹੀ ਅਸੀਂ ਜੇ ਭਵਿੱਖ ਪ੍ਰਤੀ ਭੋਰਾ-ਭੋਰਾ ਬਚਤ ਕਰਾਂਗੇ, ਸਾਡਾ ਕੰਮ ਕਦੇ ਨਹੀਂ ਰੁਕੇਗਾ। ਉਮਰ ਦਾ ਅਸਰ ਸਰੀਰ 'ਤੇ ਹੁੰਦਾ ਹੈ, ਪਰ ਸਾਡੇ ਮਨ ਅਤੇ ਵਿਚਾਰਾਂ 'ਤੇ ਨਹੀਂ। ਮਨੁੱਖ ਮਨ ਅਤੇ ਵਿਚਾਰਾਂ ਸਦਕਾ ਹੀ ਸਦਾ ਜਵਾਨ ਰਹਿੰਦਾ ਹੈ। ਹਰੇਕ ਵਿਅਕਤੀ ਆਪਣੀ ਘੱਟ ਉਮਰ ਵਾਲੇ ਵਾਂਗ ਹੀ ਵਰਤਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕਿੰਨੇ ਹੀ ਬਜ਼ੁਰਗ ਜਵਾਨਾਂ ਵਾਂਗ ਆਪਣੇ ਹਾਵ-ਭਾਵ ਪ੍ਰਗਟਾਉਂਦੇ ਰਹਿੰਦੇ ਹਨ। ਉਹਨਾਂ ਦੇ ਮਨ ਅਤੇ ਵਿਚਾਰ ਹਮੇਸ਼ਾ ਜਵਾਨ ਰਹਿੰਦੇ ਹੈ। ਆਪਣੇ ਮਨ 'ਤੇ ਬੁਢਾਪੇ ਦੇ ਵੱਟ ਵਲ ਨਾ ਪੈਣ ਦੇਣਾ ਹੀ ਕਾਇਆ ਕਲਪ ਹੈ। ਆਪਣੇ ਆਪ ਨੂੰ ਕਦੇ ਬੁੱਢਾ ਨਾ ਮਹਿਸੂਸ ਕਰੋ। ਆਲੇ-ਦੁਆਲੇ ਦਾ ਵਾਤਾਵਰਨ ਤੁਹਾਨੂੰ ਬੁਢੇਪੇ ਦਾ ਅਹਿਸਾਸ ਕਰਾਉਂਦਾ ਰਹਿੰਦਾ ਹੈ, ਪਰ ਤੁਸੀਂ ਉੱਧਰ ਧਿਆਨ ਹੀ ਨਾ ਦਿਓ। ਆਪਣੇ ਕਰਮ ਤੋਂ ਤੁਸੀਂ ਬੁੱਢੇ ਨਾ ਹੋਵੋ। ਆਖਰੀ ਸੱਚ ਫੇਰ ਉਹੀਓ ਹੈ ਕਿ 10 ਨੁਕਤੇ ਫਾਰਮੂਲੇ 'ਤੇ ਅਮਲ ਕੀਤਾ ਜਾਵੇ ਤਾਂ ਬਜ਼ੁਰਗੀ 'ਚ ਵੀ ਤੁਹਾਡੀ ਸਮਰੱਥਾ ਦੁੱਗਣੀ ਹੋ ਸਕਦੀ ਹੈ। ਤੁਸੀਂ ਵਧੇਰੇ ਕੰਮ ਕਰ ਸਕੋਗੇ। ਉਮਰ 'ਤੇ ਕਦੀ ਨਾ ਚੱਲੋ, ਸਦਾ ਰੁੱਝੇ ਰਹੋ। ਸਾਇੰਸਦਾਨ ਆਇਨਸਟਾਈਨ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ, "ਤੁਸੀਂ ਬਿਰਧ ਹੋ ਗਏ ਹੋ, ਫਿਰ ਵੀ ਇੰਨਾ ਕੰਮ ਕਰਦੇ ਹੋ?" ਮਹਾਨ ਸਾਇੰਸਦਾਨ ਮੁਸਕਰਾ ਕੇ ਬੋਲੇ, "ਤੂੰ ਠੀਕ ਨਹੀਂ ਆਖ ਰਿਹਾ ਨੌਜਵਾਨ। ਚਿੱਟੇ ਵਾਲ ਤੇ ਝੁਰੜੀਆਂ ਹੀ ਬੁਢੇਪੇ ਦੀਆਂ ਨਿਸ਼ਾਨੀਆਂ ਨਹੀਂ ਹਨ। ਮੈਂ ਅਜੇ ਵੀ ਤੈਥੋਂ ਵਧੇਰੇ ਕੰਮ ਕਰ ਰਿਹਾਂ।" ਮਿਸਟਰ ਆਇਨਸਟਾਈਨ ਦੀ ਇਸੀ ਭਾਵਨਾ ਨੇ ਉਹਨਾਂ ਨੂੰ ਲਗਾਤਾਰ ਕਾਰਜਸ਼ੀਲ ਰੱਖਿਆ। ਜ਼ਿੰਦਗੀ ਦੇ ਅੰਤਿਮ ਪਲਾਂ ਤੱਕ ਉਹ ਲਗਾਤਾਰ ਰੁੱਝੇ ਰਹੇ। ਹਰੇਕ ਮਨੁੱਖ ਜਿਹੜਾ ਮਿਹਨਤੀ ਹੋਵੇਗਾ, ਉਹ ਆਪਣੀ ਉਮਰ ਦਾ ਵੀ ਖਿਆਲ ਨਹੀਂ ਰੱਖਦਾ। ਉਹ ਸਿਰਫ ਆਪਣੇ ਕੰਮ ਵੱਲ ਧਿਆਨ ਦਿੰਦਾ ਹੈ। ਆਪਣੀ ਮਿਹਨਤੀ ਸ਼ਕਤੀ 'ਤੇ ਉਹ ਬੁਢੇਪੇ ਦਾ ਪਰਛਾਵਾਂ ਨਹੀਂ ਪੈਣ ਦਿੰਦਾ। ਸਦਾ ਜੁਟੇ ਰਹੋ ਤੁਸੀਂ, ਕਿਸੇ ਨਾ ਕਿਸੇ ਕਿੱਤੇ ਨੂੰ ਛੇੜੀ ਰੱਖੋ। ਡਾਕਟਰ ਨਿਕਲਸਨ ਜਦ 90 ਸਾਲਾਂ ਦੇ ਹੋ ਗਏ ਤਾਂ ਉਹਨਾਂ ਨੂੰ ਲਕਵਾ ਮਾਰ ਗਿਆ।
ਉਹ ਆਪਣੇ ਰੱਜੇ-ਪੁੱਜੇ ਨੂੰਹ-ਪੁੱਤ ਕੋਲ ਰਹਿ ਰਹੇ ਸਨ। ਇਸ ਲਈ ਨਹੀਂ ਕਿ ਉਹਨਾਂ ਨੂੰ ਤੰਗੀ ਸੀ, ਸਗੋਂ ਉਹ ਆਪਣੇ ਆਪ ਨੂੰ ਰੁਝੇਵਿਆਂ 'ਚ ਰੱਖਣਾ ਚਾਹੁੰਦੇ ਸਨ। ਜਦ ਉਹ ਚੜ੍ਹਾਈ ਕਰ ਗਏ ਤਾਂ ਬਥੇਰਾ ਧਨ ਮਾਲ ਟੱਬਰੀ ਲਈ ਛੱਡ ਗਏ। ਉਹਨਾਂ ਨੂੰ ਜਵਾਨਾਂ ਵਾਂਗ ਕੰਮ 'ਚ ਮਸਤ ਰੁੱਝੇ ਦੇਖ ਲੋਕ ਹੈਰਾਨ ਹੁੰਦੇ। ਡਾਕਟਰ ਨਿਕਲਸਨ ਨੇ ਆਪਣੀ ਡਾਇਰੀ 'ਚ ਲਿਖਿਆ, "ਕੰਮ ਵਿੱਚ ਰੁੱਝੀ ਜ਼ਿੰਦਗੀ ਦਾ ਢੇਰ ਸੁੱਖ ਹੈ। ਵਿਹਲੜ ਰਹਿ ਕੇ ਬੰਦਾ ਰੋਗਾਂ ਨੂੰ ਬੁਲਾਵਾ ਭੇਜਦਾ ਹੈ।" ਡਾਕਟਰ ਸਾਹਿਬ ਦੀ ਗੱਲ 'ਚ ਕਿੰਨੀ ਸੱਚਾਈ ਛੁਪੀ ਹੋਈ ਹੈ, ਤੁਸੀਂ ਆਪ ਇਸ ਨੂੰ ਮਹਿਸੂਸ ਕਰ ਸਕਦੇ ਹੋ। ਜ਼ਿੰਦਗੀ ਲਾਹੇਵੰਦੀ ਬਣਾਓ, ਲੰਘਿਆ ਸਮਾਂ ਨਹੀਂ ਪਰਤਦਾ। ਇੱਕ ਇੱਕ ਪਲ ਬੀਤ ਰਿਹਾ, ਇਹ ਕੀਮਤੀ ਪਲ ਹਨ। ਇਹ ਪਲ ਐਵੇਂ ਨਾ ਗਵਾਓ, ਇੱਕ ਇੱਕ ਪਲ ਲਾਹੇਵੰਦ ਬਣਾਓ। ਜਿਤਨਾ ਇੱਦਾਂ ਕਰੋਗੇ, ਓਨਾ ਹੀ ਸੁੱਖ ਮਿਲੇਗਾ। ਇਹ ਸੱਚਾਈ ਕਬੂਲਦਿਆਂ ਚੱਲੋ। ਅਕਸਰ ਅਸੀਂ ਆਲਸ ਜਾਂ ਆਰਾਮ ਦੀ ਆੜ 'ਚ ਬੇਅੰਤ ਸਮਾਂ ਬਰਬਾਦ ਕਰ ਬੈਠਦੇ ਹਾਂ, ਪਿੱਛੋਂ ਪਛਤਾਉਂਦੇ ਹਾਂ। ਸਮਾਂ ਰਹਿੰਦਿਆਂ ਚੇਤੰਨ ਰਹੋ। ਯਾਦ ਰੱਖੋ, ਗਿਆ ਵੇਲਾ ਫਿਰ ਹੱਥ ਨਹੀਂ ਆਉਣਾ। ਆਪਣੀ ਜ਼ਿੰਦਗੀ ਉਪਕਾਰੀ ਬਣਾਓ। ਹੁਣੇ ਇਸੇ ਪਲ ਆਪਾ ਪਛਾਣੇ ਅਤੇ ਕੰਮ 'ਚ ਲੀਨ ਹੋ ਜਾਓ।